ਜੀ, ਮੇਨ ਮੰਗਾਂ ਕੀ ਨੇ ਤੁਹਾਡੀ?
ਸਰ, ਹੜਤਾਲ ਜਿਹੜੀ ਹੈਗੀ ਆ ਸਾਡੀ ਤਿੰਨ ਦਿਨ ਦੀ ਹੜਤਾਲ ਹੈ ਜੀ, ਛੇ, ਸੱਤ ਤੇ ਅੱਠ ਤਰੀਕ ਦੀ, ਜਿਸ ਦੇ ਵਿੱਚ ਸੱਤ ਤਰੀਕ ਨੂੰ ਜਿਹੜਾ ਹੈਗਾ ਅਸੀਂ ਮੁੱਖ ਮੰਤਰੀ ਦੀ ਰਿਹਾਇਸ਼ ਦਾ ਜਿਹੜਾ ਉਹ ਘਿਰਾਓ ਕਰਾਂਗੇ। ਅਗਰ ਉਹ ਸਾਡੀਆਂ ਮੰਗਾਂ ਨਹੀਂ ਮੰਨਦੇ ਤਾਂ ਜਿਹੜਾ ਸੰਘਰਸ਼ ਆ ਹੋਰ ਵੀ ਤਿੱਖਾ ਕੀਤਾ ਜਾਊਗਾ। ਸਾਡੀਆਂ ਜਿਹੜੀਆਂ ਮੇਨ ਮੰਗਾਂ ਨੇ, ਲੰਮੇ ਸਮੇਂ ਤੋਂ ਸਾਡੀ ਮੇਨ ਮੰਗ ਇਹੀ ਆ ਵੀ ਕੱਚੇ ਮੁਲਾਜ਼ਮਾਂ ਨੂੰ ਪੱਕਾ ਕੀਤਾ ਜਾਵੇ, ਜਿਹੜੇ ਠੇਕੇਦਾਰੀ ਸਿਸਟਮ ਦੇ ਅਧੀਨ ਟਰਾਂਸਪੋਰਟ ਡਿਪਾਰਟਮੈਂਟ ਡਿਪਾਰਟਮੈਂਟ ਦੇ ਵਿੱਚ ਭਰਤੀ ਕੀਤੇ ਗਏ ਨੇ, ਜਿਨ੍ਹਾਂ ਵਿੱਚ ਕਿ ਜਿਨ੍ਹਾਂ ਦੀ ਗਿਣਤੀ ਘੱਟੋ ਘੱਟ ਸੱਤ ਹਜ਼ਾਰ ਤੋਂ ਅੱਠ ਹਜ਼ਾਰ PRTC ਦੇ ਪਨਬਸ ਦੇ ਮੁਲਾਜ਼ਮ ਮਿਲਾ ਕੇ ਆ। ਬਹੁਤ ਹੀ ਘੱਟ ਤਨਖਾਹਾਂ ਤੇ ਸਾਡੇ ਸਾਥੀ ਨੇ ਜਿਹੜੇ ਕੰਮ ਕਰਦੇ ਆ। ਸੋ ਸਰਕਾਰ ਤੋਂ ਸਾਡੀ ਮੇਨ ਮੰਗ ਆ ਵੀ ਉਹਨਾਂ ਨੂੰ ਡਿਪਾਰਟਮੈਂਟਾਂ ਦੇ ਵਿੱਚ ਰੈਗੂਲਰ ਕੀਤਾ ਜਾਵੇ। ਤੇ ਉਸ ਤੋਂ ਬਿਨਾਂ ਸਾਡੀ ਮੰਗ ਹੈਗੀ ਆ, ਜਿਹੜੀਆਂ ਕੰਡੀਸ਼ਨਾਂ ਲਗਾਈਆਂ ਗਈਆਂ ਨੇ ਨਜਾਇਜ਼, ਸਾਡੇ ਜਿਹੜੇ ਸਾਥੀ ਨੇ ਕੰਮ ਕਰਦੇ ਆ, ਤਨਦੇਹੀ ਨਾਲ ਆਪਣੀ ਡਿਊਟੀ ਨਿਭਾਉਂਦੇ ਆ, ਉਹਨਾਂ ਤੇ ਨਜਾਇਜ਼ ਕੰਡੀਸ਼ਨਾਂ ਲਾ ਕੇ ਉਹਨਾਂ ਨੂੰ ਡਿਊਟੀਆਂ ਤੋਂ ਜਿਹੜਾ ਵਾਂਝੇ ਕੀਤਾ ਜਾਂਦਾ, ਕੱਢਿਆ ਜਾਂਦਾ। ਉਸ ਤੋਂ ਬਾਅਦ ਸਾਡੀ ਤੀਜੀ ਮੰਗ ਹੈਗੀ ਆ, ਜਿਹੜੀ ਸਰਕਾਰੀ ਬੱਸਾਂ ਦੀ ਜਿਹੜੀ ਗਿਣਤੀ ਆ ਉਹ ਬਹੁਤ ਘੱਟ ਆ। ਪੰਜਾਬ ਵਿੱਚ ਔਰਤਾਂ ਦਾ ਜਿਹੜਾ ਸਫ਼ਰ ਸਹੂਲਤ ਆ ਉਹ ਫ੍ਰੀ ਕੀਤੀ ਗਈ ਆ ਸਰਕਾਰ ਵੱਲੋਂ ਆਧਾਰ ਕਾਰਡ ਤੇ, ਤੇ ਲੋਕਾਂ ਨੂੰ ਸਹੂਲਤ ਦੇਣ ਵਾਸਤੇ ਸਹੀ ਤਰੀਕੇ ਨਾਲ ਸਾਡੇ ਕੋਲ ਜਿਹੜੀ ਬੱਸਾਂ ਦੀ ਗਿਣਤੀ ਉਹ ਬੜੀ ਘੱਟ ਆ। ਸਿਰਫ ਦੋ ਹਜ਼ਾਰ ਤੋਂ ਪੱਚੀ ਸੌ ਬੱਸ ਸਾਡੇ ਕੋਲ ਦੋਨਾਂ ਡਿਪਾਰਟਮੈਂਟਾਂ ਕੋਲ ਆ, ਜਦ ਕਿ ਸਾਨੂੰ ਘੱਟੋ ਘੱਟ ਦਸ ਹਜ਼ਾਰ ਬੱਸ ਜਿਹੜੀ ਸਾਡੇ ਪੰਜਾਬ ਦੀ ਪਾਪੂਲੇਸ਼ਨ ਦੇ ਹਿਸਾਬ ਨਾਲ ਚਾਹੀਦੀ ਆ। ਤੇ ਇਹ ਸਾਡੀਆਂ ਤਿੰਨ ਚਾਰ ਮੰਗਾਂ ਮੇਨ ਨੇ ਜੋ ਅਸੀਂ ਬਹੁਤ ਸਮੇਂ ਤੋਂ ਮੰਗਦੇ ਆ ਰਹੇ ਹਾਂ। ਪਹਿਲੀਆਂ ਸਰਕਾਰਾਂ ਕੋਲ ਵੀ ਇਹੀ ਮੰਗਾਂ ਸੀ ਸਾਡੀਆਂ, ਅੱਜ ਵੀ ਉਹੀ ਮੰਗਾਂ ਨੇ, ਪਰ ਕਿਤੇ ਨਾ ਕਿਤੇ ਸਰਕਾਰਾਂ ਤੇ ਮੈਨੇਜਮੈਂਟ ਨਹੀਂ ਚਾਹੁੰਦੀਆਂ ਕਿ ਕੱਚੇ ਮੁਲਾਜ਼ਮਾਂ ਨੂੰ ਪੱਕਾ ਕੀਤਾ ਜਾਵੇ, ਜਾਂ ਇਹ ਜਿਹੜੇ ਲੋਕਾਂ ਦੇ ਰਵਾਇਤੀ ਅਦਾਰੇ ਨੇ, ਪਬਲਿਕ ਸੈਕਟਰ ਦੇ ਅਦਾਰੇ ਨੇ, ਜਿਹੜੇ ਕਿਸੇ ਟਾਈਮ ਦੀਆਂ ਸਰਕਾਰਾਂ ਨੇ ਲੋਕਾਂ ਦੀ ਸਹੂਲਤ ਲਈ ਬਣਾਏ ਸੀ, ਵੀ ਉਹ ਬਚਣ। ਸਰਕਾਰਾਂ ਦੀਆਂ ਮਨਸਾ ਜਾਂ ਸਾਡੀ ਮੈਨੇਜਮੈਂਟ ਦੀ ਮਨਸਾ ਇਹਨਾਂ ਨੂੰ ਕਿਤੇ ਨਾ ਕਿਤੇ ਪ੍ਰਾਈਵੇਟ ਘਰਾਣਿਆਂ ਨੂੰ ਸੌਂਪਣ ਦੀ ਮਨਸਾ ਇਹਨਾਂ ਦੀ ਸਾਰੀ। ਇਹਨਾਂ ਦੇ ਮਨਾਂ 'ਚ ਬੇਈਮਾਨੀ ਆ ਸਾਰਿਆਂ ਦੇ, ਨਹੀਂ ਚਾਹੁੰਦੇ ਲੋਕਾਂ ਨੂੰ ਸਹੂਲਤ ਮਿਲੇ। ਤੋ ਅਸੀਂ ਇਸ ਗੱਲ ਦਾ ਵਿਰੋਧ ਕਰਦੇ ਹਾਂ ਤੇ ਜੋ ਵੀ ਸਾਡੀ ਇਹ ਲੜਾਈ ਆ ਆਪਣੇ ਹੱਕੀ ਤੇ ਜਾਇਜ਼ ਮੰਗਾਂ ਦੀ, ਉਹ ਅਸੀਂ ਲੜ
ਬੱਸ ਦੀ ਰਿਪੇਅਰਿੰਗ ਦਾ ਕਿੱਦਾਂ ਬਈ, ਰਿਪੇਅਰ ਕਿਸ ਤਰ੍ਹਾਂ ਰਹਿੰਦੀ ਬੱਸਾਂ ਦੀ?
ਰਿਪੇਅਰ ਜਿਹੜੀ ਹੈਗੀ ਆ ਜੀ, ਦੇਖੋ ਸਾਡੇ ਡਿਪਾਰਟਮੈਂਟ ਬਹੁਤ ਵੱਡਾ ਇੱਕ ਡਿਪਾਰਟਮੈਂਟ ਹੈ। ਬੜਾ ਵਧੀਆ ਸਵਾਲ ਤੁਸੀਂ ਪੁੱਛਿਆ। ਸਾਡਾ ਡਿਪਾਰਟਮੈਂਟ ਬਹੁਤ ਵੱਡਾ ਡਿਪਾਰਟਮੈਂਟ ਆ ਰੋਡਵੇਜ਼ ਦਾ ਤੇ PRTC ਦਾ। ਸਾਡੇ ਜਿਹੜੇ ਕੰਮ ਨੇ ਗੱਡੀ ਦੇ, ਉਹ ਤਕਰੀਬਨ ਸਾਡੇ ਸਾਰੇ ਦੇ ਸਾਰੇ ਕੰਮ ਨੇ ਜਿਹੜੇ ਉਹ ਅੰਦਰ ਹੀ ਸਾਡੇ ਵਰਕਸ਼ਾਪ ਦੇ ਸਾਥੀ ਨੇ ਜਿਹੜੇ ਉਹ ਕਰਦੇ ਆ। ਪਰ ਜਿਹੜੀ ਅੱਜ ਦੀ ਸਥਿਤੀ ਆ, ਮਹਿਲਾਵਾਂ ਦੇ ਫ੍ਰੀ ਸਫ਼ਰ ਦਾ ਜੋ ਪੈਸਾ ਉਹ ਸਰਕਾਰ ਵੱਲੋਂ ਸਾਨੂੰ ਮੁਹੱਈਆ ਹੀ ਨਹੀਂ ਹੋ ਰਿਹਾ, ਕਿਉਂਕਿ ਜੋ ਵੀ ਅਸੀਂ ਫ੍ਰੀ ਸਫ਼ਰ ਸਹੂਲਤ ਕਰਾਉਂਦੇ ਆ, ਮਹੀਨੇ ਦੀ ਮਹੀਨੇ ਸਾਡੀ ਸਾਰੀ ਡਿਟੇਲ ਬਣ ਕੇ ਸਾਡੇ ਹੈੱਡ ਆਫਿਸ ਨੂੰ ਪਹੁੰਚਦੀ ਆ ਤੇ ਉੱਥੋਂ ਸਰਕਾਰ ਤੱਕ ਜਾਂਦੀ ਆ। ਉਹਨਾਂ ਨੇ ਉਹ ਪੈਸਾ ਸਾਨੂੰ ਮੁਹੱਈਆ ਕਰਾਉਣਾ ਹੁੰਦਾ ਜੋ ਅਸੀਂ ਫ੍ਰੀ ਸਫ਼ਰ ਸਹੂਲਤ ਦਿੰਦੇ ਆ, ਪਰ ਉਹ ਉਸ ਪੈਸੇ ਨਾਲ ਹੀ ਸਾਡੀਆਂ ਤਨਖਾਹਾਂ, ਗੱਡੀਆਂ ਦੀ ਮੇਨਟੇਨੈਂਸ, ਸਾਰਾ ਸਿਸਟਮ ਸਾਡਾ ਉਸ ਪੈਸੇ ਨਾਲ ਚੱਲਣਾ ਹੁੰਦਾ ਜੋ ਅਸੀਂ ਕਮਾਈ ਕਰਦੇ ਹਾਂ। ਪਰ ਅੱਜ ਅਸੀਂ ਫ੍ਰੀ ਸਫ਼ਰ ਸਫ਼ਰ ਸਹੂਲਤ ਤਾਂ ਦੇ ਰਹੇ ਹਾਂ, ਪਰ ਉਹਦਾ ਜਿਹੜਾ ਪੈਸਾ ਨਹੀਂ ਆ ਰਿਹਾ, ਜਿਸ ਕਾਰਨ ਸਾਡੀਆਂ ਗੱਡੀਆਂ ਜਿਹੜਾ ਹਾਦਸੇ ਦਾ ਕਾਰਨ ਬਣਦੀਆਂ ਨੇ, ਰਸਤੇ ਵਿੱਚ ਰੁਕਦੀਆਂ ਨੇ, ਜਿਹਦੇ ਕਾਰਨ ਸਾਡੀਆਂ ਸਵਾਰੀਆਂ ਨੂੰ ਵੀ ਖੱਜਲ ਖੁਆਰੀ ਹੁੰਦੀ ਆ ਤੇ ਸਾਡੇ।